ਅੱਜ ਅਸੀਂ ਚਮਕੌਰ ਸਾਹਿਬ ਦੇ ਦੌਦਪੁਰਾ ਅਤੇ ਬਜੀਦਪੁਰ ਦੇ ਨਾਲ ਲੱਗਦੇ ਬੰਨ੍ਹ ਦੇ ਉੱਤੇ ਖੜ੍ਹੇ ਆ, ਤਾਂ ਇੱਥੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਆਖਰਕਾਰ ਇਹ ਪੰਜਾਬੀ ਕਿਵੇਂ ਦਰਿਆਵਾਂ ਨੂੰ ਠੱਲਦੇ ਨੇ। ਸਾਰਾ ਦਿਨ ਇੱਥੇ ਜਿਹੜੀ ਆ ਭਾਰੀ ਮੁਸ਼ੱਕਤ ਤੋਂ ਬਾਅਦ ਇੱਥੇ ਬੰਨ੍ਹ ਜਿਹੜਾ ਉਹ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਹ ਜਿਹੜੇ ਲੋਕ ਨੇ ਲਾਗੇ ਦੇ ਪਿੰਡਾਂ ਦੇ, ਉਹ ਇੱਥੇ ਆ ਕੇ ਜਿਹੜਾ ਇਹ ਬੰਨ੍ਹ ਨੂੰ ਬੰਨ੍ਹਣ ਦੇ ਵਿੱਚ ਮਦਦ ਕਰ ਰਹੇ ਨੇ। ਤਾਂ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜਾ ਸੇਵਾ ਕਰਦੇ ਦਿਖਾਈ ਦੇ ਰਹੇ ਨੇ। ਅੱਛਾ, ਤੁਸੀਂ ਹਵਾਰਾ ਤੋਂ ਇੱਥੇ ਸੇਵਾ ਕਰਨ ਲਈ ਆਏ ਹੋ?
ਪੰਜ ਦਿਨ ਹੋ ਗਏ ਸਾਨੂੰ ਸੇਵਾ ਕਰਦੇ, ਪ੍ਰਸ਼ਾਦੇ ਦੀ ਸੇਵਾ ਕਰ ਰਹੇ ਹਾਂ।
ਅੱਛਾ ਜੀ,
ਉਹ ਗੱਡੀ ਖੜੀ ਆਪਣੇ ਉੱਧਰ।
ਭਾਈ ਜਗਤਾਰ ਸਿੰਘ ਹਵਾਰਾ ਹੋਣ ਵਾਲੇ ਪਿੰਡ।
ਹਾਂਜੀ ਹਾਂਜੀ ਹਾਂਜੀ, ਬਹੁਤ ਕਿਰਪਾ ਮਹਾਰਾਜ ਦੀ ਬਹੁਤ। ਦੇਖੋ ਸੰਗਤਾਂ ਕਿੰਨੀਆਂ ਤੁਰ ਰਹੀਆਂ, ਕਿੰਨੇ ਸੇਵਾਦਾਰ ਦੇਖੋ ਜੀ।
ਆਲੇ ਦੁਆਲੇ ਦੇ ਪਿੰਡਾਂ ਦੀ ਸੰਗਤ, ਹੋਰ ਇਲਾਕੇ ਤੋਂ ਆ ਕੇ ਸੰਗਤ
ਹਾਂਜੀ ਹਾਂਜੀ, ਆ ਜਿਹੜੀ ਆ ਸਾਹਮਣੇ ਖੜੀ, ਅਸੀਂ ਕਹਿੰਦੇ ਡਰੇਨ ਪੱਟ ਹੋ ਜਾਵੇ, ਆ ਬ- ਪਾਣੀ ਦਾ ਬਹੁਤ ਘਟ ਜਾਊਗਾ। ਇਹ ਇੱਧਰ ਨੂੰ।
ਇਹ ਜਿਹੜਾ ਪਰਲੇ ਪਾਸੇ ਆ,
ਹਾਂ, ਮੰਨਦੇ ਹੀ ਨਹੀਂ ਹੈਗੇ, ਮੰਨਦੇ ਨਹੀਂ ਇਹ ਗੱਲ ਨੂੰ।
ਜੰਗਲਾਤ ਵਿਭਾਗ ਦੀ ਹੈ ਜੀ।
ਸਰਕਾਰ ਨਹੀਂ ਮੰਨਦੀ, ਕਹਿੰਦੇ ਪਤਾ ਨਹੀਂ ਕਿਆ ਇਹਨਾਂ ਨੂੰ ਚੱਕਰ ਪਿਆ ਹੋਇਆ। ਤਕੜੇ ਬੰਦਿਆਂ ਦੀ ਜ਼ਮੀਨਾਂ ਇੱਧਰ, ਇੱਧਰ ਪਏ ਗਰੀਬ ਬੰਦੇ ਹਟ ਜਾਣ ਸਭ। ਇਹਨਾਂ ਨੂੰ ਕੋਈ ਉਹ ਨਹੀਂ ਹੈਗਾ। ਇਹ ਕਹਿੰਦੇ ਹਟ ਜਾਣ, ਹਟਦੇ ਆ, ਹਟ ਜਾਣ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਸਲੇੜੀ। ਅੱਜ ਅਸੀਂ ਚਮਕੌਰ ਸਾਹਿਬ ਦੇ ਦੌਦਪੁਰਾ ਅਤੇ ਬਜੀਦਪੁਰ ਦੇ ਨਾਲ ਲੱਗਦੇ ਬੰਨ੍ਹ ਦੇ ਉੱਤੇ ਖੜ੍ਹੇ ਆ, ਤਾਂ ਇੱਥੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਆਖਰਕਾਰ ਇਹ ਪੰਜਾਬੀ ਕਿਵੇਂ ਦਰਿਆਵਾਂ ਨੂੰ ਠੱਲਦੇ ਨੇ। ਪਿਛਲੇ ਲਗਭਗ ਚਾਰ ਤੋਂ ਪੰਜ ਦਿਨਾਂ ਤੋਂ ਜਿਹੜੀ ਹੈ ਲਗਾਤਾਰ ਇੱਥੇ ਦਰਿਆ ਨੂੰ ਬੰਨ੍ਹ ਲਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਆ ਪਿੱਛੋਂ ਬੇਲੇ ਤੋਂ ਜਿਹੜੀਆਂ ਭਰ ਭਰ ਕੇ ਇੱਥੇ ਜੇ ਕਹਿ ਲਿਆ ਜਾਵੇ ਇਹ ਜਿਹੜੇ ਗੱਟੇ ਨੇ ਲਿਆਂਦੇ ਜਾ ਰਹੇ ਨੇ ਤੇ ਇੱਥੋਂ ਬੰਨ੍ਹ ਜਿਹੜਾ ਜਾਲਾਂ ਦੇ ਵਿੱਚ ਪਾ ਕੇ ਗੱਟੇ, ਉਸ ਤੋਂ ਬਾਅਦ ਬੰਨ੍ਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਮੈਂ ਵਿਸ਼ਾਲ ਨੂੰ ਕਹੂੰਗਾ ਕਿ ਇੱਕ ਵਾਰ ਉੱਪਰ ਆ ਕੇ ਵੀ ਦੁਬਾਰਾ ਜਿਹੜੀ ਉੱਪਰੋਂ ਤਸਵੀਰਾਂ ਦਿਖਾ ਦਿਓ ਕਿ ਆਖਰਕਾਰ, ਕਿਉਂਕਿ ਇਹ ਬੰਨ੍ਹ ਜਿਹੜਾ ਉਹ ਸਾਰਾ ਦਿਨ ਇੱਥੇ ਜਿਹੜੀ ਆ ਭਾਰੀ ਮੁਸ਼ੱਕਤ ਤੋਂ ਬਾਅਦ ਇੱਥੇ ਬੰਨ੍ਹ ਜਿਹੜਾ ਉਹ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਹ ਜਿਹੜੇ ਲੋਕ ਨੇ ਲਾਗੇ ਦੇ ਪਿੰਡਾਂ ਦੇ, ਉਹ ਇੱਥੇ ਆ ਕੇ ਜਿਹੜਾ ਇਹ ਬੰਨ੍ਹ ਨੂੰ ਬੰਨ੍ਹਣ ਦੇ ਵਿੱਚ ਮਦਦ ਕਰ ਰਹੇ ਨੇ। ਤਾਂ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜਾ ਸੇਵਾ ਕਰਦੇ ਦਿਖਾਈ ਦੇ ਰਹੇ ਨੇ। ਤਾਂ ਬਾਈ ਜੀ, ਤੁਹਾਡਾ ਪਿੰਡ ਇੱਥੇ ਹੀ ਹੈ ਨਾਲ ਹੀ ਜੀ?
ਸਾਡੇ ਪਿੰਡ ਹਵਾਰਾ ਕਲਾਂ।
ਅੱਛਾ, ਤੁਸੀਂ ਹਵਾਰਾ ਤੋਂ ਇੱਥੇ ਸੇਵਾ ਕਰਨ ਲਈ ਆਏ ਹੋ?
ਹਾਂਜੀ, ਅੱਜ ਪੰਜ ਦਿਨ ਹੋ ਗਏ ਸਾਨੂੰ ਸੇਵਾ ਕਰਦੇ, ਪ੍ਰਸ਼ਾਦੇ ਦੀ ਸੇਵਾ ਕਰ ਰਹੇ ਹਾਂ।
ਅੱਛਾ ਜੀ,
ਉਹ ਗੱਡੀ ਖੜੀ ਆਪਣੇ ਉੱਧਰ।
ਭਾਈ ਜਗਤਾਰ ਸਿੰਘ ਹਵਾਰਾ ਹੋਣ ਵਾਲੇ ਪਿੰਡ।
ਹਾਂਜੀ ਹਾਂਜੀ ਹਾਂਜੀ, ਬਹੁਤ ਕਿਰਪਾ ਮਹਾਰਾਜ ਦੀ ਬਹੁਤ। ਦੇਖੋ ਸੰਗਤਾਂ ਕਿੰਨੀਆਂ ਤੁਰ ਰਹੀਆਂ, ਕਿੰਨੇ ਸੇਵਾਦਾਰ ਦੇਖੋ ਜੀ। ਬਹੁਤ ਕਿਰਪਾ ਬਾਬੇ ਦੀ, ਬਹੁਤ ਦਇਆ ਬਾਬੇ ਨਾਨਕ ਦੇ ਲੰਗਰ ਚੱਲ ਰਹੇ ਆ। ਦੇਖੋ ਸੰਗਤਾਂ ਕਿਵੇਂ ਘੁੰਮਦੀਆਂ ਫਿਰਦੀਆਂ, ਬਹੁਤ ਕਿਰਪਾ, ਹੱਲਾ ਸ਼ੇਰੀ ਗਾ ਲੱਗ ਰਹੇ ਆ ਦੇਖੋ ਜੀ।
ਜੇ ਇਹ ਬੰਨ੍ਹ ਜਿਹੜਾ ਟੁੱਟਦਾ, ਇਸ ਤੋਂ ਬਾਅਦ ਇਹ ਨੁਕਸਾਨ ਕਿਹੜੇ ਪਿੰਡਾਂ 'ਚ ਕਿੰਨਾ ਕੁ ਲੱਗਦਾ ਵੀ?
ਇੱਧਰ ਤੇ ਘੱਟ ਤੋਂ ਘੱਟ ਸੌ ਪਿੰਡ ਵੀਰ ਜੀ ਆਪਣਾ ਜਾਊਗਾ ਇੱਧਰ। ਇੱਥੇ ਐ ਮਾਛੀਵਾੜੇ ਕਿਨੂੰ ਐ ਸਾਰੇ ਜਾ ਕੇ ਪ- ਪਾਣੀ ਜਾ ਕੇ ਲੱਗੂਗਾ ਜੀ। ਬਹੁਤ ਨੁਕਸਾਨ, ਜ਼ਿਆਦਾ ਨੁਕਸਾਨ ਹੋ ਜਾਊਗਾ, ਸੌ ਪਿੰਡ ਪਾਣੀ ਦਾ ਡੁੱਬ ਜਾਊਗਾ ਜੀ।
ਆਲੇ ਦੁਆਲੇ ਦੇ ਪਿੰਡਾਂ ਦੀ ਸੰਗਤ, ਹੋਰ ਇਲਾਕੇ ਤੋਂ ਆ ਕੇ ਸੰਗਤ
ਹਾਂਜੀ ਹਾਂਜੀ, ਆ ਜਿਹੜੀ ਆ ਸਾਹਮਣੇ ਖੜੀ, ਅਸੀਂ ਕਹਿੰਦੇ ਡਰੇਨ ਪੱਟ ਹੋ ਜਾਵੇ, ਆ ਬ- ਪਾਣੀ ਦਾ ਬਹੁਤ ਘਟ ਜਾਊਗਾ। ਇਹ ਇੱਧਰ ਨੂੰ।
ਇਹ ਜਿਹੜਾ ਪਰਲੇ ਪਾਸੇ ਆ,
ਹਾਂ, ਮੰਨਦੇ ਹੀ ਨਹੀਂ ਹੈਗੇ, ਮੰਨਦੇ ਨਹੀਂ ਇਹ ਗੱਲ ਨੂੰ।
ਜੰਗਲਾਤ ਵਿਭਾਗ ਦੀ ਹੈ ਜੀ।
ਸਰਕਾਰ ਨਹੀਂ ਮੰਨਦੀ, ਕਹਿੰਦੇ ਪਤਾ ਨਹੀਂ ਕਿਆ ਇਹਨਾਂ ਨੂੰ ਚੱਕਰ ਪਿਆ ਹੋਇਆ, ਤਕੜੇ ਬੰਦਿਆਂ ਦੀ ਜ਼ਮੀਨਾਂ ਇੱਧਰ, ਇੱਧਰ ਪਏ ਗਰੀਬ ਬੰਦੇ ਹਟ ਜਾਣ ਸਭ। ਇਹਨਾਂ ਨੂੰ ਕੋਈ ਉਹ ਨਹੀਂ ਹੈਗਾ। ਇਹ ਕਹਿੰਦੇ ਹਟ ਜਾਣ, ਹਟਦੇ ਆ, ਹਟ ਜਾਣ।
ਇੱਧਰ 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 ਮੈਟਿੰਗ ਕਰ ਰਹੇ
ਜੇ ਡਰੇਨ ਪੱਟ ਹੋ ਜਾਵੇ, ਅੱਧਾ ਪਾਣੀ ਬਾਹੋ ਉੱਥੇ ਨੂੰ ਹੋ ਜਾਊਗਾ ਲਾਗ ਲਾ ਕੇ।
ਇਹ ਜਿਹੜਾ ਪਹਿਲਾਂ ਇਸ ਇਸ ਤਰ੍ਹਾਂ ਸੀਗਾ, ਇਹ ਬਰਾਬਰ ਸੀ ਜੀ, ਆਹ ਖੁਰ ਗਿਆ ਸਾਰਾ।
ਹਾਂ ਜੀ,
ਹਾਂ, ਉਹ ਉੱਥੇ ਤੇ ਆਇਆ ਜੀ, ਉਹ ਸਾਹਮਣੇ ਆਹ ਪੱਥਰ ਲਾਇਆ ਤਾਂ ਮੂਹਰੇ ਗ੍ਰੇਟ ਉਹ ਵੀ ਬਹਿ ਗਏ।
ਠੀਕ ਹੈ।
ਹਾਂ ਜੀ, ਪੱਥਰ ਲਾਇਆ ਤਾਂ ਗ੍ਰੇਟ ਇਹ ਬਹਿ ਗਏ।
ਅੱਛਾ ਜੀ।
ਇੱਧਰ ਉਹ ਸਾਰਾ ਹੀ ਬੰਨ ਨੂੰ ਆ ਲੱਗਿਆ।
ਜੇ ਜੇ ਇਹ ਬੰਨ ਕਿਤੇ ਖੁਦਾ ਨਾ ਖਾਲਸਾ ਟੁੱਟਦਾ ਤਾਂ ਕਿੰਨੇ ਕੁ ਜਿਹੜਾ ਪਿੱਛੇ ਜ਼ਮੀਨ ਤੱਕ ਮਾਰ ਕਰਦਾ?
ਸੌ ਪਿੰਡ ਜੀ, ਸੌ ਪਿੰਡ
ਮਾਛੂ ਵਾਲਾ
ਸੌ ਪਿੰਡ ਡੋਬ ਦੂ।
ਮਾਛੂ ਵਾਲੇ ਥਾਈਂ ਇੱਧਰ ਸਾਰਾ ਬੇੜ ਏਰੀਏ ਖਤਮ ਆ।
ਹਾਂ,
ਜੰਡ ਸਾਹਿਬ ਤੱਕ, ਉਧਰ ਮਾਛੂ ਵਾਲਾ ਸਾਰੇ ਇੱਧਰ ਬੇਲਾ ਬਰਾਮਪੁਰ ਸਾਰੇ ਪਾਣੀ ਪਾਣੀ ਘੁੰਮ ਜੂਗਾ।
ਹਾਂ ਬੇ ਜੰਡ ਸਾਹਿਬ
ਕਿੰਨੇ ਦਿਨ ਹੋ ਗਏ ਜੀ ਲੱਗਿਆ ਨੂੰ?
ਪੰਜ ਦਿਨ ਹੋ ਗਏ, ਪੰਜ ਦਿਨ
ਪੰਜ ਪੰਜਵਾਂ ਛੇਵਾਂ ਦਿਨ ਆ। ਉਹ ਤੇ ਪਹਿਲਾਂ ਵੀ ਇੱਥੇ ਥੈਲੇ ਲਾਉਂਦੇ ਰਹੇ ਆ।
ਅੱਛਾ ਜੀ।
ਹਾਂ ਜੀ, ਕੋਈ ਸੁਣਵਾਈ ਉਹ ਨਹੀਂ ਕਰਦਾ ਹੈਗਾ। ਉਹ ਗੱਲ ਨੂੰ ਚੰਨੀ ਸਾਹਿਬ ਵੀ ਕਹਿੰਦਾ ਜੀ
ਉਹ ਉਹ ਦੇਖੋ
ਆ ਪਾਣੀ ਦਾ ਵਹਾਅ ਬਹੁਤ ਤੇਜ਼ ਆ,
ਬਹੁਤ ਪਾਣੀ ਜਿਉਂ ਆਦੇ ਪਾਣੀ ਜਿੰਨਾ ਜ਼ਿਆਦਾ ਛੱਡੀ, ਰੋਜ਼ ਦੋ ਢਾਈ ਵਜੇ ਪਾਣੀ ਛੱਡਦੇ ਆ, ਚਾਰ ਚਾਰ ਤਿੰਨ ਤਿੰਨ ਫੁੱਟ ਰੋਜ਼ ਇਸ ਟਾਈਮ ਪਾਣੀ ਛੱਡਦੇ ਆ। ਰਾਤ ਉਹਨਾਂ ਨੇ ਪਾਣੀ
ਪਰ ਅਸੀਂ ਦੇਖ ਰਹੇ ਹਾਂ ਕਿ ਲੋਕਾਂ ਜਿਹੜੇ ਆਮ ਜਿਹੜੇ ਇੱਥੋਂ ਦੇ ਪਿੰਡਾਂ ਦੇ ਲੋਕ ਨੇ, ਨੌਜਵਾਨ ਨੇ, ਲੋਕਾਂ 'ਚ ਸੇਵਾ ਦੀ ਭਾਵਨਾ ਵੀ ਬੜੀ ਆ।
ਸੇਵਾ ਵਾ ਦੂਰ ਦੂਰ ਤੇ, ਮੈਂ ਕਹਿੰਦਾ ਸੱਤ ਸੱਤ ਪੁਸ਼ਤਾਂ ਦੇਣ ਨਹੀਂ ਦੇ ਸਕਦੇ ਅਸੀਂ ਬਾਹਰਲੇ ਲੋਕਾਂ ਦੀ।
ਕਿੱਥੋਂ ਖੰਨੇ
ਅਸੀਂ ਉਰੇ ਰਹਿੰਦੇ ਹਾਂ ਕੋਲ, ਅਸੀਂ ਸੱਤ ਪੁਸ਼ਤਾਂ ਇਹਨਾਂ ਦੀ ਦੇਣ ਨਹੀਂ ਦੇ ਸਕਦੇ ਜਿਹੜੇ ਏਡੀ ਏਡੀ ਦੂਰ ਤੇ ਟਰਾਲੀਆਂ ਭਰ ਕੇ ਮਿੱਟੀ ਦੀਆਂ।
ਤੁਹਾਡਾ ਕਿਹੜਾ ਪਿੰਡ ਆ ਇੱਥੇ?
ਰਸੀਦਪੁਰ ਮੰਡ 'ਚ ਰਹਿੰਦੇ ਆ।
ਅੱਛਾ, ਮੰਡ ਏਰੀਆ ਹੀ ਆ।
ਹਾਂਜੀ ਹਾਂਜੀ, ਖੇਤਾਂ 'ਚ ਬੈਠੇ ਅਸੀਂ, ਮੂਹਰੇ ਘਰ ਆ ਸਾਡੇ ਇੱਥੇ ਤੇ ਜੇ ਨੱਕਾ ਟੁੱਟ ਗਿਆ ਪਹਿਲਾਂ ਤਾਂ ਅਸੀਂ ਸਾਰਾ ਸਮਾਨ, ਹਾਂ ਅਸੀਂ ਪਿੰਡ ਤਾਂ ਪਰਾਂ ਹੀ ਦੂਏ ਸੂਏ ਤੇ, ਅਸੀਂ ਤਾਂ ਖੇਤਾਂ 'ਚ ਬੈਠੇ ਆ ਮੰਡ 'ਚ ਵਿਚਾਲੇ, ਦੋਏ ਬੰਨਾਂ ਦੇ ਵਿਚਾਲੇ ਆ।
ਅੱਛਾ ਜੀ। ਆ ਜਿਹੜਾ ਨਾਲ ਲੱਗਦਾ ਪਿੰਡ ਆ ਬਿਲਕੁਲ। ਹਾਂ ਹਾਂ। ਅੱਛਾ ਜੀ।
ਹਾਂ ਜੀ,
ਸੰਗਤ ਬਹੁਤ ਦੂਰ ਤੋਂ, ਖੰਨੇ ਤੋਂ।
ਇੱਥੇ ਮੈਂ ਇਹ ਵੀ ਜਾਣਨਾ ਚਾਹੁੰਦਾ ਕਿ ਸਰਕਾਰਾਂ ਦਾ ਕਿੰਨਾ ਕੁ ਸਹਿਯੋਗ ਆ, ਸਹਿਯੋਗ ਕੌਣ ਦੇ ਰਿਹਾ ਇੱਥੇ?
ਹੁਣ ਚੰਨੀ ਸਾਹਿਬ ਮੁੱਖ ਮੰਤਰੀ ਉਹ ਵੀ ਕਹੀ ਜਾਂਦੇ ਵੀ ਡਰੇਨ ਪਟਾ ਦਿਓ, ਉਧਰ ਨੂੰ ਪਟਾ ਦਿਓ, ਪਟਾਉਣੀ ਕਿਹਨੇ ਆ? ਬਸ ਕਹਿ ਕੇ ਚਲੇ ਜਾਂਦੇ ਵੀ ਕੱਲ੍ਹ ਨੂੰ ਪਟ ਦਿੰਦੇ ਫਲਾਣਾ। ਉਹਨਾਂ ਦੀ ਵੀ ਨਹੀਂ ਮੰਨਦੇ ਗੌਰਮੈਂਟ ਜੀ, ਉਹ ਡਰੇਨ ਨਹੀਂ ਪੱਟਣੀ ਚਾਹੁੰਦੇ। ਸਾਰਾ ਅਸੀਂ ਕਹਿੰਦੇ ਸੂਏ ਕਿ ਜਿੰਨੀ ਪੱਟ ਦੇਣ ਜਗ੍ਹਾ, ਉਹਨਾਂ 'ਚ ਨੂੰ ਪਾਣੀ ਅੱਧਾ ਲੰਘ ਜਾਣਾ।
ਬਾਰਿਸ਼ ਵੀ ਦੇਖ ਰਹੇ ਹਾਂ ਅਸੀਂ ਵੀ, ਬਾਰਿਸ਼ ਵੀ ਸ਼ੁਰੂ ਹੋ ਰਹੀ ਆ, ਕੱਲ੍ਹ ਦੇ ਪਿਛਲੇ ਦਿਨਾਂ ਦੀ ਪੈ ਰਹੀ ਆ।
ਹਾਂ, ਬਾਰਿਸ਼ ਬਾਰਿਸ਼ ਅਸੀਂ ਕਹਿੰਦੇ ਨਾ ਪਵੇ, ਚਿਕੜੀ ਹੁੰਦੀ ਹੈ, ਇੱਥੇ ਕੰਮ ਖੜ ਜਾਂਦਾ, ਟਰਾਲੀਆਂ ਨਹੀਂ ਆਉਂਦੀਆਂ, ਟਰਾਲੀਆਂ ਫਸੀ ਜਾਂਦੀਆਂ ਮਿੱਟੀ ਦੀਆਂ,
ਹਾਂ, ਟਰਾਲੀਆਂ ਲੈਣੀਆਂ ਬਹੁਤ ਔਖੀਆਂ ਨੇ ਪਿੱਛੇ ਇੱਕ ਡੇਢ ਕਿਲੋਮੀਟਰ।
ਬਹੁਤ ਔਖੀਆਂ। ਹਲੇ ਰਾਹ ਗਾਹਾਂ ਸਾਡੇ ਵਾਲੀ ਸੜਕ ਨੂੰ, ਉਧਰ ਨੂੰ ਕੱਢੀ ਜਾਂਦੀਆਂ ਸਿੱਧੀਆਂ ਟਰਾਲੀਆਂ। ਨਹੀਂ ਤਾਂ
ਮੈਂ ਵਿਸ਼ਾਲ ਨੂੰ ਕਹੂੰਗਾ ਵੀ ਉੱਪਰ ਆ ਕੇ ਇੱਕ ਵਾਰ ਨਾ ਇਹ ਤਸਵੀਰ ਜਿਹੜੀ ਆ ਉੱਪਰੋਂ ਆ ਕੇ ਦਿਖਾ ਦਿੱਤੀ ਜਾਵੇ ਕਿ ਨੌਜਵਾਨ ਜਿਹੜੇ ਕੰਮ ਕਰ ਰਹੇ।
ਪਾਣੀ ਪਾਣੀ ਦੇ ਕਿੰਨਾ ਦੇਖੋ, ਪਾਣੀ ਕਿੰਨਾ ਤੇਜ਼ ਹੋ ਗਿਆ ਦੇਖੋ ਜੀ। ਪਾਣੀ ਪਾਣੀ ਬਾਹਰ ਵੱਧ ਰਿਹਾ ਦੇਖੋ, ਦੇਖੋ ਤੁਸੀਂ ਆਪੇ ਨੋਟ ਕਰੀ ਜਾਓ ਪਾਣੀ ਕਿਵੇਂ ਵੱਧ ਰਿਹਾ ਦੇਖੋ ਜੀ।
ਪਾਣੀ ਦਾ ਵਹਾਅ ਬਹੁਤ ਤੇਜ਼ ਹੋ ਰਿਹਾ।
ਹੈ ਪਾਣੀ ਵੱਧਦਾ ਕਿੰਨਾ ਦੇਖੋ ਜੀ। ਤੁਸੀਂ ਹੋਰ ਘੰਟੇ ਤੱਕ ਦੇਖ ਲਓ ਪਾਣੀ ਹੋਰ ਵਧੂਗਾ। ਇੱਕ ਰਾਤ ਨੂੰ ਇਹ ਦਸ ਵਜੇ ਗਿਆਰਾਂ ਵਜੇ ਜਾ ਕੇ ਪਾਣੀ ਛੱਡਦੇ ਆ। ਕੱਲ ਅਸੀਂ ਉਰੇ ਤੱਕ ਲੱਗਿਆ ਤੇ ਜਾਂ ਸਾਰੇ ਬੰਨ ਜਿੱਥੇ ਉਹ ਉੱਥੇ ਤੱਕ ਸਾਰੇ ਹੀ ਖੜਾ ਤਾ, ਰਾਤੇ ਗਿਆਰਾਂ ਵਜੇ ਸਾਰੇ ਹੀ ਉੱਡ ਗਏ ਦੇਖੋ ਜੀ। ਇੱਥੇ ਤੱਕ ਸਾਰੀ ਰਾਤ ਦਸ ਗਿਆਰਾਂ ਵਜੇ ਸਾਰੀ ਇੰਨੀ ਮਿੱਟੀ ਉੜੀ ਹੈ।
ਨਹੀਂ, ਰਾਤ ਨੂੰ ਫਿਰ ਕਿੰਨੇ ਕੁ ਵਜੇ ਹਟਦੇ ਨੇ ਜੀ ਲੋਕ?
ਤਾਂ ਸਾਰੀ ਰਾਤ ਸੰਗਤ ਲਾਈਟਾਂ ਲੱਗੀਆਂ ਹੋਈਆਂ ਉਰੇ,
ਰਾਤ ਸਾਰੀ ਰਾਤ ਲੱਗੀ ਹੈ।
ਸਾਰੀ ਰਾਤ ਲੱਗੀ ਰਹਿੰਦੀ।
ਹਾਂ ਹਾਂ
ਲਾਈਟਾਂ ਲੱਗੀਆਂ ਉਰੇ, ਲਾਈਟਾਂ ਰਾਤ ਨੂੰ ਬੰਦੇ ਉਰੀ ਬੈਠੇ ਆ।
ਆਰਮੀ ਵੀ ਅਸੀਂ ਦੇਖ ਰਹੇ ਹਾਂ, ਸਿੱਖ ਰੈਜੀਮੈਂਟ ਦੇ ਨੌਜਵਾਨ ਹੈਗੇ ਆ।
ਹਾਂ ਜੀ, ਇਹਨਾਂ ਦਾ ਬਹੁਤ ਫਾਇਦਾ ਹੋ ਗਿਆ ਜਿਹੜੀ ਇੰਨੀ ਗਏ ਆ। ਅਸੀਂ ਤਾਂ ਕਹਿੰਦੇ ਜੇ ਇੰਨੀ ਹੋਰ ਆ ਜਾਂਦੀ ਤਾਂ ਵੀ ਵਧੀਆ ਤਾਂ।
ਹਾਂ ਜੀ, ਬਹੁਤ ਸੰਯੋਗ ਹੈ ਇਹਨਾਂ ਦਾ।
ਕੋਈ ਸਰਕਾਰੀ ਅਧਿਕਾਰੀ, ਐਮਐਲਏ ਤੁਹਾਡੇ ਉਹ ਆਏ ਕਿ ਨਹੀਂ ਆਏ ਜੀ?
ਆਈ ਜਾਂਦੇ ਜਾਈ ਜਾਂਦੇ ਆ।
ਆਈ ਜਾਂਦੇ ਆ, ਜਾਈ ਜਾਂਦੇ ਆ ਜੀ, ਜਿਹੜੀ ਕੁਛ ਅਸੀਂ ਸਾਡੀ ਮੰਗ ਆ ਉਹ ਤਾਂ ਮੰਨਦੇ ਨਹੀਂ ਹੈਗੇ।
ਮੰਗ ਕਿ ਕੀ ਹੈ? ਸਿਰਫ ਉਹ ਡਰੇਨ ਪੱਟ ਦੋ ਪਰਲੇ ਪਾਸੇ।
ਹਾਂ, ਡਰੇਨ ਪੱਟ ਦੋ, ਸਾਡਾ ਇਲਾਕਾ ਬਚ ਰੂਗਾ। ਮਾ ਇਹ ਮੰਗ ਆ ਸਾਡੀ ਵੀ ਉਹ ਚੌੜਾ ਜਿਹਾ ਇੱਕ ਸੂਆ ਜਿਹਾ ਹੀ ਕੱਢਤਾ ਉਹਨੇ, ਅੱਧਾ ਪਾਣੀ ਖਿੱਚ ਲੈਣਾ ਉਧਰ ਨੂੰ। ਨਾਲੇ ਨਾਲੇ ਨਾਲ ਕਹਿੰਦੇ ਉਹ ਬੇਲੀ ਪਈ ਆ, ਰੇਤਾ ਹੀ ਆ, ਬਰੇਤੀ ਜਿਹੜੀ ਹੋਈ ਆ ਉਹ ਦਸ ਫੁੱਟ ਬਰੇਤੀ ਉੱਚੀ ਆ, ਆ ਕਾਹੀਂ ਜੰਮੀ ਹੋਈ ਆ, ਉਹਨੇ ਜੜਾਂ ਬਣਾਈਆਂ ਹੋਈਆਂ, ਉਹ ਪੱਟ ਨਹੀਂ ਹੁੰਦੇ ਉਧਰ ਤੇ ਪਾਣੀ ਤੇ।
ਇਹ ਏਰੀਏ ਤੇ ਮਾਈਨਿੰਗ ਦਾ ਬੜਾ ਰੌਲਾ ਪੈਂਦਾ, ਉਹੋ ਜਿਹਾ ਵੀ ਕੋਈ ਗੱਲਬਾਤ ਹੈ?
ਹਾਂ ਜੀ ਹਾਂ, ਮੈਂ ਕਿਹਾ ਨੇੜੇ ਦੇ ਚੱਕ ਲੈਣਗੇ ਹੁਣ।
ਆ ਸਾਰੇ ਮੈਨਿੰਗ ਹੋਈ ਹੋਈ ਦੇਖੋ ਜੀ, ਇੱਧਰ ਮੈਨਿੰਗ ਹੋਈ ਹੋਈ ਆ, ਉੱਧਰ ਪਰਲੇ ਪਾਸੇ ਉਹ ਨਹੀਂ ਹੋਈ।
ਤਾਂ ਇਹ ਇਹ ਦੇਖ ਸਕਦੇ ਹੋ ਤਸਵੀਰ ਤੁਸੀਂ, ਇਹ ਜਿਹੜਾ ਇਸ ਤਰੀਕੇ ਦੇ ਨਾਲ ਇਹ ਬੰਨ ਜਿਹੜਾ ਉਹ ਬੰਨਿਆ ਜਾ ਰਿਹਾ। ਤਾਂ ਲੋ ਨੌਜਵਾਨ ਜਿਹੜੇ ਨੇ ਉਹ ਕੋਸ਼ਿਸ਼ ਕਰ ਰਹੇ ਨੇ ਲਗਾਤਾਰ ਇਸੇ ਨੂੰ, ਕਿਉਂਕਿ ਇਹ ਜੇਕਰ ਇਹ ਜਿਹੜਾ ਪਹਾੜ ਇੱਥੋਂ ਜਿਹੜਾ ਵੱਧ ਰਿਹਾ ਲਗਾਤਾਰ, ਜਾਂ ਜਿਹੜੀਆਂ ਢਿੰਗਾਂ ਜਿਹੜੀਆਂ ਵਿੱਚ ਡਿੱਗ ਰਹੀਆਂ ਨੇ, ਜੇਕਰ ਇਸ ਨੂੰ ਨਾ ਬਚਾਇਆ ਗਿਆ ਤਾਂ ਉਸ ਤੋਂ ਬਾਅਦ ਇਹ ਜ਼ਰੂਰ ਜਿਹੜਾ ਉਸ ਤੋਂ ਬਾਅਦ ਪਾਣੀ ਇੱਧਰ ਪਾਸੇ ਭਰਨਾ ਸ਼ੁਰੂ ਹੋ ਜਾਏਗਾ। ਤਾਂ ਇਹ ਇੰਨਾ ਏਰੀਆ ਜਿਹੜਾ ਇਹ ਸਤਲੁਜ ਦਾ, ਇਹ ਜਿਹੜਾ ਸਤਲੁਜ ਵਿੱਚ ਖੋਰ ਕੇ ਜਿਹੜਾ ਲੈ ਗਿਆ ਬਾਈ, ਇੰਨਾ ਏਰੀਆ ਲੈ ਗਿਆ ਜੀ ਆਹ ਇੱਥੋਂ ਤੋਂ ਇੱਥੇ ਤੱਕ
ਹਾਂਜੀ ਹਾਂਜੀ, ਉਹ ਉੱਥੇ ਤੱਕ ਸੀ ਇਹ। ਉਹ ਜਿਹੜੀ ਟਾਹਲੀ ਖੜੀ ਆ, ਉਹ ਟਾਹਲੀ ਤੋਂ ਇੱਧਰ ਸਾਰਾ ਰਾਤ।
ਸਾਹਮਣੇ ਤੋਂ ਆਇਆ ਗਿਰਦਾ
ਹਾਂਜੀ ਹਾਂਜੀ, ਇਹ ਕੱਲ੍ਹ ਸ਼ਾਮ ਨੂੰ ਗਿਰਿਆ ਸਾਰਾ। ਹਾਂਜੀ
ਇੱਥੇ। ਹਾਂਜੀ,
ਹਾਂਜੀ, ਇਹ ਕੱਲ੍ਹ ਸ਼ਾਮ ਨੂੰ ਇਹ ਸਾਰਾ ਹੋਇਆ, ਇੱਥੇ ਤੱਕ ਥੈਲੇ ਵੀ ਲੈ ਗਿਆ ਸੀ, ਸਾਰੀ ਠੋਕਰ ਲੈ ਗਿਆ।
ਆ ਠੋਕਰ ਦੀ ਪੂਰੇ ਪੂਰੇ ਪੱਥਰ ਲੱਗੇ ਸੀ ਤੇ ਪੂਰਾ ਸਾਰਾ ਹੜ ਗਿਆ, ਇੱਥੋਂ ਲੈ ਕੇ ਉਹ ਸਿਰੇ ਤੱਕ ਠੋਕਰ ਸੀ, ਇਹ ਫਿਰ ਸਾਰਾ ਹੜ ਗਿਆ।
ਹਾਂਜੀ।
ਤਾਂ ਇਹ ਜਿਹੜਾ ਏਰੀਆ ਹੈ, ਇੱਥੋਂ ਦੇ ਲੋਕ ਜਿਹੜੇ ਆ ਲੱਗੇ ਹੋਏ ਨੇ ਲਗਾਤਾਰ, ਨਾਲ ਦੇ ਪਿੰਡਾਂ ਦੇ ਲੋਕ ਨੇ ਉਹ ਵੀ ਜਿਹੜਾ ਇੱਥੇ ਕਰਨ ਸੇਵਾ ਕਰਨ ਦੇ ਲਈ ਆ ਰਹੇ ਨੇ। ਤਾਂ ਲਗਾਤਾਰ ਇੱਥੇ ਜਾਲ ਦੇ ਵਿੱਚ ਭਰ ਕੇ ਗੱਟੇ ਇੱਥੇ ਪਾਣੀ ਦੇ ਨੂੰ ਰੋਕਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਆ, ਪਰ ਪਾਣੀ ਦਾ ਵਹਾਅ ਸੱਚਮੁੱਚ ਕਾਫੀ ਤੇਜ਼ ਆ। ਵਿਸ਼ਾਲ ਨੂੰ ਇੱਕ ਵਾਰ ਪਾਣੀ ਦੇ ਵਹਾਅ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਜ਼ਰੂਰ ਦਿਖਾਤੀਆਂ ਜਾਣ ਕਿ ਪਾਣੀ ਕਿਸ ਸਪੀਡ ਦੇ ਨਾਲ ਚੱਲ ਰਿਹਾ ਤੇ ਇੰਨਾ ਏਰੀਆ ਇਹ ਉਹ ਉੱਥੋਂ ਲੈ ਕੇ ਪਰਲੇ ਪਾਸੇ ਤੋਂ ਲੈ ਕੇ ਉਹ ਜਿਹੜਾ ਤੁਸੀਂ ਖੁੰਝਾ ਦੇਖ ਰਹੇ ਹੋਗੇ ਜਿੱਥੇ ਉਹ ਟਾਹਲੀ ਲੱਗੀ ਜਾਂ ਦਰਖਤ ਲੱਗੇ ਹੋਏ ਨੇ, ਉੱਥੋਂ ਇਸ ਟਾਹਲੀ ਇੱਧਰਲੇ ਦਰਖਤ ਤੱਕ ਜਿਹੜਾ ਇਹ ਸਾਰਾ ਏਰੀਆ ਜਿਹੜਾ ਇੱਥੋਂ ਇਹ ਖੁਰ ਗਿਆ। ਤਾਂ ਇਸੇ ਨੂੰ ਲਗਾਤਾਰ ਪਿਛਲੇ ਪੰਜ ਛੇ ਦਿਨ ਤੋਂ ਸੰਗਤ ਜਾਂ ਪਿੰਡ ਇਲਾਕੇ ਦੇ ਲੋਕ ਜਿੰਨੇ ਵੀ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਨਾਲ ਨਾਲ ਸਰਕਾਰਾਂ ਦੇ ਨਾਲ ਨਾਰਾਜ਼ਗੀ ਜ਼ਰੂਰ ਆ। ਲੋਕ ਕਹਿੰਦੇ ਨੇ ਕਿ ਪਰਲੇ ਪਾਸੇ ਦਾ ਜਿਹੜਾ ਏਰੀਆ ਜੇ ਉਹ ਡਰੇਨ ਨੂੰ ਜੇਕਰ ਉੱਥੋਂ ਪਟਾ ਦਿੱਤਾ ਜਾਵੇ ਪਾਣੀ, ਤਾਂ ਉਹ ਉਸ ਦੇ ਨਾਲ ਕਾਫੀ ਸਾਰਾ ਜਿਹੜਾ ਇੱਧਰਲੇ ਲੋਕ ਨੇ, ਸੌ ਪਿੰਡ ਲਗਭਗ ਦੱਸ ਰਹੇ ਨੇ ਲੋਕ ਕਿ ਦਰਿਆ ਦੇ ਏਰੀਏ ਦੇ ਨਾਲ ਸਤਲੁਜ ਨਾਲ ਲੱਗਦੇ ਇਹ ਮਾਛੀਵਾੜਾ ਤੱਕ ਜਿਹੜੇ ਸੌ ਪਿੰਡ ਨੇ ਉਹ ਬਚ ਸਕਦੇ ਨੇ। ਤਾਂ ਇੱਥੇ ਬਜ਼ੁਰਗ ਹੋਣ, ਨੌਜਵਾਨ ਹੋਣ, ਤਾਂ ਉਹ ਹਰ ਉਮਰ ਦੇ ਜਿਹੜੇ ਵਰਗ ਦੇ ਲੋਕ ਨੇ ਜਿਹੜੇ ਉਹ ਇੱਥੇ ਸੇਵਾ ਕਰਨ ਦੇ ਵਿੱਚ ਲੱਗੇ ਹੋਏ ਨੇ। ਨੌਜਵਾਨ ਪੀੜ੍ਹੀ ਖਾਸ ਕਰਕੇ ਜਿਹੜਾ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੀ ਹੈ ਉਹ ਇੱਥੇ ਸੇਵਾ ਕਰਨ ਦੇ ਲਈ ਆ ਜਾਂਦੀ ਹੈ। ਤਾਂ ਗੱਟੇ ਭਰ ਕੇ ਉੱਥੇ ਪਹੁੰਚਾਏ ਜਾਂਦੇ ਨੇ, ਉਸ ਤੋਂ ਬਾਅਦ ਉਸ ਨੂੰ ਜਿਹੜਾ ਸਤਲੁਜ ਦੇ ਪਾਣੀ ਦੇ ਨਾਲ ਜਿਹੜਾ ਉਹ ਸਿੱਟਿਆ ਜਾਂਦਾ, ਭਾਵ ਤਾਂ ਜੋ ਬੰਨ ਨੂੰ ਰੋਕਿਆ ਜਾ ਸਕੇ।